ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਵਿੰਦ ਕੇਜਰੀਵਾਲ ਦੋਸਤੋ, ਜਿਨ੍ਹਾਂ ਨੇ ਦਾਅਵਾ ਕੀਤਾ ਸੀਗਾ ਕਿ 20,000 ਕਰੋੜ ਤਾਂ ਅਸੀਂ ਜਿਹੜਾ ਉਹਦੇ ਚੋਂ ਕੱਢ ਲਾਂਗੇ ਰੇਤੇ ਦੇ ਵਿੱਚੋਂ, ਬਾਕੀ 20,000 ਕਰੋੜ ਉਹਨਾਂ ਨੇ ਕਿਹਾ ਸੀਗਾ ਕਿ ਸ਼ਰਾਬ ਚੋਂ ਚੁਟਕੀ ਮਾਰ ਕੇ ਆਪਾਂ ਕੱਢ ਲਿਆਵਾਂਗੇ। ਪਰ ਅੱਜ ਜੋ ਸਾਹਮਣੇ ਆ ਰਿਹਾਗਾ ਕਿ ਠੇਕਿਆਂ ਦੀ ਜਿਹੜੀ ਪਾਲਿਸੀ ਆ ਪੰਜਾਬ ਵਾਲੀ, ਉਹਦੇ ਵਿੱਚ ਸਿਰਫ 400 ਕਰੋੜ ਹੀ ਆਇਆ, ਜਿਹੜਾ ਕਿ ਤੁਹਾਡਾ ਟਾਰਗੇਟ ਜਿਹੜਾ ਇਹਨਾਂ ਨੇ ਰੱਖਿਆ ਸੀਗਾ 10,000 ਕਰੋੜ ਦਾ, ਤਾਂ ਟੀਚਾ ਪੰਜਾਬ ਸਰਕਾਰ ਨੇ ਰੱਖਿਆ ਸੀਗਾ ਕਿ 10,000 ਕਰੋੜ ਰੁਪਇਆ ਜਿਹੜਾ ਹੈਗਾ ਅਸੀਂ ਇਹਦੇ ਵਿੱਚੋਂ ਠੇਕਿਆਂ ਚੋਂ ਇਸ ਵਾਰੀ ਕਮਾਵਾਂਗੇ। 10,000 ਕਰੋੜ ਆਇਆ ਕਿੰਨਾ? 400 ਕਰੋੜ। ਦੋਸਤੋ, ਤੁਸੀਂ ਇਹ ਦੇਖ ਕੇ ਸੋਚ ਕੇ ਦੇਖੋ ਕਿ ਕਿੰਨੇ ਗੁਣਾ ਘੱਟ ਆਇਆਗਾ, 40 ਗੁਣਾ ਮੇਰੇ ਖਿਆਲ ਦੇ ਵਿੱਚ ਬਣਦਾਗਾ, ਮੈਨੂੰ ਹਿਸਾਬ ਕਿਤਾਬ ਐਸਾ ਹੀ ਆਉਂਦਾ। ਜੇਕਰ ਆਪਣੇ ਅਰਵਿੰਦ ਕੇਜਰੀਵਾਲ ਨੇ ਜਿਹੜਾ ਵਾਅਦਾ ਕੀਤਾ ਸੀ, ਉਹ ਤਾਂ ਹੁਣ ਚਲਿਆ ਗਿਆ ਜੇਲ੍ਹ ਦੇ ਵਿੱਚ। ਹੁਣ ਤਾਂ ਵਾਅਦੇ ਜੇਲ੍ਹ ਦੇ ਵਿੱਚੋਂ ਉਹਨਾਂ ਨੇ ਕਹਿਣਾ ਗਰੰਟੀ ਯਾਰ ਅਸੀਂ ਕੀ ਕਰੀਏ, ਅਸੀਂ ਤਾਂ ਜੇਲ੍ਹ ਭੇਜ ਤੇ ਕੇਂਦਰ ਵਾਲਿਆਂ ਨੇ। ਹੁਣ ਸਾਰੀ ਗੱਲ ਇਹ ਕੇਂਦਰ ਤੇ ਸੁੱਟ ਦੇਣਗੇ। ਪਰ ਜੋ ਉਹਨਾਂ ਨੇ ਕਿਹਾ ਸੀਗਾ 2 ਸਾਲਾਂ ਦੇ ਵਿੱਚ, ਉਹਦੇ 'ਚ ਉਹਨਾਂ ਨੇ ਕੀ ਕੋਈ ਪੂਣੀ ਕੱਤੀ ਵੀ ਕਿ ਨਹੀਂ? 2 ਸਾਲਾਂ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕੀਤਾ ਵੀ ਗਿਆ, ਜਾਂ ਸਿਰਫ ਇਸੇ ਸ਼ਰਾਬ ਪਾਲਿਸੀ ਜਿਹਦੇ ਚੋਂ 20,000 ਕਰੋੜ ਰੁਪਈਆ ਕੱਢਣ ਦੀ ਗੱਲ ਕੀਤੀ ਸੀ, ਉਸੇ ਦੇ ਵਿੱਚ ਹੀ ਤੁਸੀਂ ਅੰਦਰ ਚਲੇ ਗਏ? ਤੁਹਾਡੇ ਉਸ ਸਮੇਂ ਗਰੰਟੀ ਦੇਣ ਲੱਗਿਆਂ ਦੇ ਮਨ ਦੇ ਵਿੱਚ ਜਿਹੜੀਆਂ ਗੱਲਾਂ ਕਿਸੇ ਤਰ੍ਹਾਂ ਜੋ ਅੱਜ ਦਿਖਾਈ ਦੇ ਰਿਹਾ, ਉਹ ਤੁਹਾਡੇ ਮਨ ਅੰਦਰ ਲੱਡੂ ਜਿਹੜੇ ਫੁੱਟ ਰਹੇ ਸੀਗੇ, ਉਹ ਕਿਤੇ ਨਾ ਕਿਤੇ ਪਹਿਲਾਂ ਹੀ ਭਾਜਪਾ ਨੇ ਕੈਚ ਕਰ ਲਏ ਸੀਗੇ ਉਦੋਂ ਹੀ, ਜਦੋਂ ਤੁਸੀਂ ਇਹ ਗੱਲਾਂ ਕੀਤੀਆਂ ਸੀ ਨਾ ਵੀ 20,000 ਕਰੋੜ ਕਮਾ ਲਾਂਗੇ, ਫਲਾਨਾ ਕਰ ਲਾਂਗੇ, ਉਦੋਂ ਹੀ ਤੁਹਾਡੇ ਆਲੇ ਦੁਆਲੇ ਬੰਦੇ ਇਹੋ ਜਿਹੇ ਕੇਂਦਰ ਸਰਕਾਰਾਂ ਛੱਡ ਦਿੰਦੀਆਂ ਨੇ ਕਿ ਉਹ ਸਮਝ ਜਾਂਦੀਆਂ ਨੇ ਕਿ ਜਿੱਥੇ ਇਹ ਬੋਲ ਰਿਹਾਗਾ ਇੱਥੇ ਇਹ ਕੁਝ ਨਾ ਕੁਝ ਖੂਹ ਪੱਟੂਗਾ। ਉਹ ਪਹਿਲਾਂ ਹੀ ਆਪਣੇ ਬੰਦਿਆਂ ਨੂੰ ਨਾਲ ਲਾ ਦਿੰਦੇ ਨੇ ਤੁਹਾਡੇ, ਤੇ ਜਦੋਂ ਤੁਸੀਂ ਇਹ ਗੱਲਾਂ ਦੇ ਉੱਪਰ ਆਪਣੀ ਕੁਝ ਵੀ ਪੁੱਠੀ ਸਿੱਧੀ ਗੱਲਬਾਤ ਕਰਨੀ ਸ਼ੁਰੂ ਕਰੀ ਤੇ ਉਹਨਾਂ ਨੇ ਨਾਲ ਦੀ ਨਾਲ ਤੁਹਾਡਾ ਜਿਹੜੇ ਆਪਾਂ ਕਹਿੰਦੇ ਹੁੰਦੇ ਆਂਗੇ ਲੂਜ਼ ਪੋਲ ਤੁਹਾਡੇ ਪਕੜ ਲਏ, ਤੇ ਉਹਦੇ ਵਿੱਚ ਅੱਜ ਤੁਸੀਂ ਜੇਲ੍ਹ ਦੇ ਵਿੱਚ ਬੰਦ ਹੋ। ਤੇ ਅਜੇ ਪੰਜਾਬ ਦੇ ਵਿੱਚ ਜਿਹੜਾ ਕੁਝ ਹੋਣਾਗਾ, ਪਿਛਲੀ ਨੀਤੀ ਤਾਂ ਵਾਪਸ ਲੈ ਲਈ ਪੰਜਾਬ ਸਰਕਾਰ ਨੇ, ਪਰ ਹੁਣ ਨਵੀਂ ਨੀਤੀ ਦੇ ਤਹਿਤ ਜਿਹੜਾ ਕਿ ਡਰਾ ਸਿਸਟਮ ਦੁਬਾਰਾ ਚਾਲੂ ਕੀਤਾ, ਪਹਿਲਾਂ ਕਾਂਗਰਸ ਵੱਲੋਂ ਕੀਤਾ ਗਿਆ ਸੀਗਾ, ਤੇ ਉਹ ਡਰਾ ਸਿਸਟਮ ਦੇ ਵਿੱਚ ਸਿਰਫ 400 ਕਰੋੜ ਹੀ ਮਾਲੀਆ ਆਇਆਗਾ ਪੰਜਾਬ ਸਰਕਾਰ ਕੋਲੇ। ਤੇ ਮਿੰਨਤਾਂ ਕਰਦਾ ਫਿਰਦਾ ਮਹਿਕਮਾ ਲੋਕਾਂ ਦੀ, ਜਿਹੜੀਆਂ ਪਾਰਟੀਆਂ ਨੇ ਜਾਂ ਜਿਹੜੇ ਗਰੁੱਪ ਨੇ, ਉਹਨਾਂ ਨੂੰ ਕਹਿੰਦਾ ਫਿਰ ਰਿਹਾਗਾ ਕਿ ਯਾਰ ਤੁਸੀਂ ਆਹ ਗਰੁੱਪ ਲੈ ਲਓ, ਤੁਸੀਂ ਜਲੰਧਰ ਵਾਲਾ ਲੈ ਲਓ, ਤੁਸੀਂ ਹੁਸ਼ਿਆਰਪੁਰ ਵਾਲਾ ਲੈ ਲਓ, ਤੇ ਉਹ ਸਾਰੇ ਖਾਲੀ ਪਏ ਨੇ। ਇਹਨੂੰ ਆਪਾਂ ਕਿਵੇਂ ਸੋਚੀਏ, ਕੀ ਸਮਝੀਏ ਹੁਣ ਆਪਾਂ ਇਹਦੇ ਵਿੱਚ ਕਿ ਇਹ ਵੀ ਅਨਾੜੀਪਣਾ ਹੈ ਜਾਂ ਮਤਲਬ ਇਹ ਉਸ ਸਮੇਂ ਦਿੱਤੀਆਂ ਹੋਈਆਂ ਗਰੰਟੀਆਂ ਲੋਕਾਂ ਨੂੰ ਸਿਰਫ ਗੁੰਮਰਾਹ ਕਰਨ ਲਈ ਸੀਗੀਆਂ, ਸਿਰਫ ਵੋਟਾਂ ਇਕੱਠੀਆਂ ਕਰਨ ਲਈ ਸੀ? ਇਹ ਤਾਂ ਹੁਣ ਆਉਣ ਵਾਲਾ ਵਕਤ ਦੱਸੇਗਾ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।